ਜੀ ਕੀ ਫਤਿਹ। ਅੱਜ ਮੇਰੇ ਨਾਲ ਸਰਦਾਰ ਰੁਪਿੰਦਰ ਸਿੰਘ ਜੀ ਬਿੱਟੂ ਜੀ, ਸਰਦਾਰ ਜਸਵੀਰ ਸਿੰਘ ਸੁਰ ਸਿੰਘ ਚੇਅਰਮੈਨ ਸਾਹਿਬ, ਸਰਦਾਰ ਸਤਨਾਮ ਸਿੰਘ ਗੰਢੀ ਪਿੰਡ, ਸਰਦਾਰ ਲਖਵਿੰਦਰ ਸਿੰਘ ਪ੍ਰਧਾਨ ਮੰਨਣ ਜੀ, ਸਰਦਾਰ ਗੁਰਜੰਟ ਸਿੰਘ ਪੰਜਾ ਜੀ, ਸਰਦਾਰ ਬਲਜੀਤ ਸਿੰਘ ਕੰਸਲ ਜੀ, ਸਾਰੇ ਸਤਿਕਾਰਯੋਗ ਸਾਡੇ ਬਜ਼ੁਰਗ ਭਰਾ ਪਰਿਵਾਰ, ਜਿਹੜੇ ਫਰੀਡਮ ਫਾਈਟਰ ਪਰਿਵਾਰ ਨੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਦਾ ਮੰਗ ਪੱਤਰ ਲਿਆ ਗਿਆ, ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦਾ ਟਾਈਮ ਮੰਗਿਆ। ਸੋ ਇਹਨਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ 20, 21 ਤਰੀਕ ਤੋਂ ਪਹਿਲਾਂ ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਨਾਂ ਪਰਿਵਾਰਾਂ ਦੇ ਜਿਹੜੇ ਮੇਨ ਮੁਖੀ ਆ, ਸਾਰਿਆਂ ਨੂੰ ਚੰਡੀਗੜ੍ਹ ਵਿਖੇ ਮਿਲਣਗੇ। ਸੋ ਅੱਜ ਇਹ ਸਾਰੇ ਪਰਿਵਾਰਾਂ ਨੇ, ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਜੋ ਕੈਂਡੀਡੇਟ ਆ ਸਰਦਾਰ ਹਰਮੀਤ ਸਿੰਘ ਸੰਧੂ, ਉਹਦਾ ਸਮਰਥਨ ਦੇਣ ਦਾ, ਉਹਦੀ ਹਮਾਇਤ ਦੇਣ ਦਾ ਵਾਅਦਾ ਕੀਤਾ। ਸੋ ਪਹਿਲਾਂ ਵੀ ਇਹਨਾਂ ਸਾਰਿਆਂ ਨੇ ਦੱਸਿਆ ਕਿ 2022 ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚ ਜੇ ਸਾਡੀ ਹਮਾਇਤ ਸੀ, ਸਾਡਾ ਸਮਰਥਨ ਸੀ ਤੇ ਅਸੀਂ ਪਾਰਟੀ ਦੇ ਨਾਲ ਸੀ, ਪਾਰਟੀ ਦੀ ਸਰਕਾਰ ਬਣੀ, 92 ਵਿਧਾਇਕ ਬਣਾਏ, ਸਾਡੇ ਪ੍ਰਧਾਨ ਜੀ ਨੇ ਦੱਸਿਆ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਸੋ ਹੁਣ ਵੀ ਸਰਦਾਰ ਹਰਮੀਤ ਸਿੰਘ ਸੰਧੂ ਦੀ ਪੂਰੀ ਹਮਾਇਤ ਕਰਨਗੇ, ਕਿਉਂਕਿ ਬਹੁਤ ਸਾਰੇ ਪਰਿਵਾਰ ਇਸ ਤਰਨਤਾਰਨ ਹਲਕੇ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ। ਸੋ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਸੋ ਇਹਨਾਂ ਨਾਲ ਵਾਅਦਾ ਕਰਦੇ ਆ, ਚੇਅਰਮੈਨ ਸਾਹਿਬਾਨ ਨਾਲ ਨੇ ਮੇਰੇ ਨਾਲ ਦੋਨੋਂ ਚੇਅਰਮੈਨ ਸਾਹਿਬ ਸਾਡੇ। ਸੋ ਇਹਨਾਂ ਨਾਲ ਵਾਅਦਾ ਕਰਦੇ ਆ ਕਿ ਤੁਹਾਡੀ ਜਿਹੜੀ ਇੱਕ ਇੱਕ ਮੰਗ ਹੈ, ਜਿਹੜਾ ਤੁਹਾਡਾ ਮੰਗ ਪੱਤਰ ਹੈ, ਇਹ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਵੀ ਦੇਵਾਂਗੇ। ਜਦੋਂ ਤੁਹਾਡੀ ਮੀਟਿੰਗ ਹੋਏਗੀ, ਤੁਸੀਂ ਵੀ ਦੇਣਾ ਤੇ ਤੁਹਾਨੂੰ ਇਹ ਮਾਣ ਹੋਣਾ ਚਾਹੀਦਾ ਕਿ ਤੁਸੀਂ ਉਹ ਪਰਿਵਾਰਾਂ ਦੇ, ਆਮ ਪਰਿਵਾਰਾਂ ਦੇ ਮੁੰਡੇ ਐਮਐਲਏ, ਮੰਤਰੀ, ਚੇਅਰਮੈਨ ਸਾਹਿਬਾਨ ਬਣਾਏ। ਇੱਥੋਂ ਤੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਪਰਿਵਾਰ ਦੇ ਨੇ, ਸਾਰਿਆਂ ਦਾ ਦੁੱਖ ਦਰਦ ਸਮਝਦੇ ਨੇ ਤੇ ਤੁਹਾਡਾ ਵੀ ਜਿਹੜਾ ਦੁੱਖ ਦਰਦ ਹੈ, ਉਹ ਪਹਿਲ ਦੇ ਆਧਾਰ ਤੇ ਉਹਦਾ ਹੱਲ ਅਸੀਂ ਕਰਾਂਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਾਅਦਾ ਆਇਆ ਤੇ ਤੁਸੀਂ ਸਾਡੀ ਅੱਜ ਹਮਾਇਤ ਕਰਨ ਲਈ ਆਏ ਹੋ। ਅਸੀਂ ਤੁਹਾਡਾ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸੋ ਮੈਂ ਪੂਰੇ ਪਰਿਵਾਰਾਂ ਨੂੰ, ਪਰਿਵਾਰਾਂ ਦਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਇਹਨਾਂ ਸਾਰੇ ਪਰਿਵਾਰਾਂ ਦਾ ਮੈਂ ਧੰਨਵਾਦ ਕਰਦਾ। ਸੋ ਇੰਨਾ ਹੀ ਕਹਿੰਦਾ ਹੋਇਆ, ਆਓ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਸਥਾ ਦੇ ਤੌਰ ਤੇ ਸੀਐਮ ਸਾਹਿਬ ਨੂੰ ਇੱਥੇ ਮਿਲਣ ਆਏ ਸੀ। ਸਾਨੂੰ ਟਾਈਮ ਦਿੱਤਾ ਗਿਆ ਸੀ 2 ਵਜੇ ਦਾ, ਪਰ ਉਹ ਕਿਸੇ ਨਿੱਜੀ ਰੁਝੇਵਿਆਂ ਕਰਕੇ ਨਹੀਂ ਪਹੁੰਚ ਪਾਏ ਇੱਥੇ। ਤੇ ਸਾਨੂੰ ਚੇਅਰਮੈਨ ਸਾਹਿਬ, ਮੰਤਰੀ ਸਾਹਿਬ ਨੇ ਜੋ ਸਮਾਂ ਦਿੱਤਾ ਵੀ 15 ਤੋਂ ਲੈ ਕੇ 21 ਤੱਕ ਤੁਹਾਡੀ ਮੀਟਿੰਗ ਫਿਕਸ ਕਰਾਈ ਗਈ, ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਵੀ ਮੰਤਰੀ ਸਾਹਿਬ ਨੇ ਕਿਹਾ, ਅਸੀਂ ਇਹਨਾਂ ਨਾਲ ਸਹਿਮਤ ਹਾਂ। ਤੇ ਜਿਸ ਤਰ੍ਹਾਂ ਅਸੀਂ ਅੱਗੇ ਵੱਧ ਤੋਂ ਵੱਧ ਸਹਿਯੋਗ ਦਿੱਤਾ, ਗਾਂਹ ਵੀ ਦਿੰਦੇ ਰਵਾਂਗੇ। ਤੇ ਸਾਨੂੰ ਭਰੋਸਾ ਵਾ ਵੀ ਮੰਤਰੀ ਸਾਹਿਬ ਨੇ ਜੋ ਮੀਟਿੰਗ ਦਾ ਟਾਈਮ ਦਿੱਤਾ ਹੈਗਾ, ਉਹ ਕਰਵਾਉਣਗੇ, ਸਾਡੇ ਨਾਲ ਜਾ ਕੇ ਕਰਵਾਉਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਜੀ।
ਸਾਡੀ ਜ਼ਿੰਮੇਵਾਰੀ ਤੁਹਾਡੀ।